ਅੱਜ ਅ, ਬਠਿੰਡਾ ਦੇ ਟਾਊਨ ਪਲੇਨਿੰਗ ਦੇ ਚੇਅਰਮੈਨ ਸ਼੍ਰੀ ਅੰਮ੍ਰਿਤ ਅਗਰਵਾਲ ਜੀ ਦੀ ਪਤਨੀ ਊਸ਼ਾ ਅਗਰਵਾਲ ਜੀ ਦਾ ਜਨਮ ਦਿਨ ਹੈ, ਤਾਂ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਦੀ ਸਾਰੀ ਟੀਮ ਉਹਨਾਂ ਦੇ ਘਰ ਜਨਮ ਦਿਨ ਮਨਾਉਣ ਲਈ ਆਈ ਹੈ। ਤਾਂ ਊਸ਼ਾ ਰਾਣੀ ਸਾਡੇ ਮੈਡਮ ਜੀ ਖੁਸ਼ੀ ਵਿੱਚ ਕੇਕ ਕੱਟ ਰਹੇ ਨੇ। ਅੱਜ ਸਵੇਰ ਤੋਂ ਹੀ ਬਠਿੰਡਾ ਦੇ ਹਰ ਤਰ੍ਹਾਂ ਦੇ ਰਾਜਨੀਤਿਕ, ਧਾਰਮਿਕ, ਸਮਾਜਿਕ ਸੁਸਾਇਟੀਆਂ ਦੇ ਮੈਂਬਰ ਸ਼੍ਰੀ ਅੰਮ੍ਰਿਤ ਅਗਰਵਾਲ ਜੀ ਨੂੰ ਉਹਨਾਂ ਦੀ ਪਤਨੀ ਦੇ ਜਨਮ ਦਿਨ 'ਤੇ ਵਧਾਈਆਂ ਦੇ ਰਹੇ ਨੇ। ਤਾਂ ਗੱਲ ਕਰਾਂਗੇ, ਚੇਅਰਮੈਨ ਸਾਹਿਬ ਦੋ ਸ਼ਬਦ ਅੱਜ ਦੇ ਦਿਨ ਕਹਿਣਗੇ। ਸਰ, ਕੀ ਕਹਿਣਾ ਚਾਹੁੰਦੇ?
ਮੈਂ ਅੱਜ ਮੇਰੇ ਜੀਵਨ ਸਾਥੀ ਦਾ ਜਨਮ ਦਿਨ ਹੈ, ਉਸ 'ਤੇ ਮੈਂ ਉਹਨਾਂ ਨੂੰ ਅਤੇ ਜਿਹੜੇ ਭੈਣ ਭਾਈ ਆਏ ਆ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਅਤੇ ਲੱਖ ਲੱਖ ਜਨਮ ਦਿਨ 'ਤੇ ਵਧਾਈ ਦਿੰਦਾ।